ਬਣਦਾ ਹੀ ਨਹੀਂ ਆ, ਬਣਦਾ ਹੀ ਨਹੀਂ। ਜਦ ਤੱਕ ਸਾਨੂੰ ਕੋਈ ਨਹੀਂ ਦਿੰਦਾ ਇਨਸਾਫ, ਅਸੀਂ ਨਹੀਂ ਕਰਨਾ। ਭਾਵੇਂ ਪਿੰਡ ਵਾਲੇ ਜੋ ਮਰਜ਼ੀ ਕਰਨ, ਸਾਡੇ ਪੁੱਤ ਨੂੰ ਆਵੇ ਮਾਸੂਮ, ਅਸੀਂ ਨਹੀਂ ਕਰਨਾ।
ਮਾਸੂਮ ਬੱਚੇ ਅਤੇ ਭਾਬੀ ਨੂੰ ਮਾਰਨ ਵਾਲੇ ਇਸ ਸ਼ਖਸ ਦੇ ਖਿਲਾਫ ਪਰਿਵਾਰਕ ਮੈਂਬਰਾਂ ਦੇ ਵੱਲੋਂ ਖਾਸਾ ਰੋਸ ਜਤਾਇਆ ਗਿਆ। ਦੱਸ ਦਈਏ ਕਿ ਅੱਜ ਜਦੋਂ ਸੰਸਕਾਰ ਦਾ ਦਿਨ ਸੀ ਤਾਂ ਪਰਿਵਾਰ ਦੇ ਵਿੱਚ ਹੰਗਾਮਾ ਹੋ ਗਿਆ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਸੋਚਣ ਵਾਲੀ ਗੱਲ ਹੈ ਕਿ ਅੰਮ੍ਰਿਤਪਾਲ ਨੂੰ ਇੰਨਾ ਜ਼ਿਆਦਾ ਨਸ਼ਾ ਸੀ ਕਿ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਉਸਨੇ ਆਪਣੇ ਆਪ ਨੂੰ ਖਤਮ ਕਿਉਂ ਨਾ ਕਰ ਲਿਆ? ਉਸਨੇ ਇਸੇ ਪਰਿਵਾਰ ਦੇ ਉੱਪਰ ਹਮਲਾ ਕਿਉਂ ਕੀਤਾ? ਛੋਟੇ ਜਿਹੇ ਬੱਚੇ ਤੇ ਉਸ ਨੂੰ ਤਰਸ ਨਹੀਂ ਆਇਆ, ਜਿਸ ਦੇ ਚੱਲਦੇ ਹੋਏ ਪਰਿਵਾਰ ਸ਼ੱਕ ਜਤਾ ਰਿਹਾ ਹੈ ਕਿ ਉਸ ਦੀ ਪਤਨੀ ਦੀ ਕਾਲ ਡਿਟੇਲ ਵੀ ਕਢਵਾਈ ਜਾਣੀ ਚਾਹੀਦੀ ਹੈ ਤਾਂ ਕਿ ਗੱਲਾਂ ਸਾਫ਼ ਹੋ ਸਕਣ ਕਿ ਉਹ ਵੀ ਇਸ ਦੇ ਵਿੱਚ ਸ਼ਾਮਿਲ ਹੈ ਜਾਂ ਫਿਰ ਨਹੀਂ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ 13-14 ਘੰਟਿਆਂ ਬਾਅਦ ਵੀ ਕੀ ਜਾਂਚ ਕੀਤੀ ਹੈ, ਹੁਣ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋਈ? ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਸ ਦੀ ਪਤਨੀ ਤੋਂ ਪੁੱਛਗਿੱਛ ਹੋਣੀ ਜ਼ਰੂਰੀ ਹੈ, ਕਿਉਂਕਿ ਉਸ ਦੀ ਮਿਲੀ ਭੁਗਤ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਉਹਨਾਂ ਨੂੰ ਜਾਪ ਰਿਹਾ ਹੈ। ਫਿਲਹਾਲ ਫੋਨ ਦੀਆਂ ਡਿਟੇਲਾਂ ਕਢਵਾਉਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਪਰਿਵਾਰਕ ਮੈਂਬਰ ਜੋ ਕਿ ਅੱਜ ਮਾਸੂਮ ਬੱਚੇ ਸਮੇਤ ਉਸ ਦੀ ਮਾਂ ਅੰਤਿਮ ਸੰਸਕਾਰ ਮੌਕੇ ਪਹੁੰਚੇ ਹੋਏ ਸੀ, ਉਹਨਾਂ ਦੀਆਂ ਅੱਖਾਂ ਨਮ ਸਨ। ਇਸੇ ਦੌਰਾਨ ਹੀ ਇਸ ਮਾਸੂਮ ਬੱਚੇ ਦੇ ਪਿਤਾ ਵੀ ਕੈਮਰੇ ਦੇ ਸਾਹਮਣੇ ਆਏ, ਜਿਨ੍ਹਾਂ ਨੇ ਆਪਣੀ ਪਤਨੀ ਅਤੇ ਮਾਸੂਮ ਬੱਚੇ ਨੂੰ ਇਸ ਕਦਰ ਖਤਮ ਹੁੰਦੇ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਤੇ ਉਸ ਤੋਂ ਬਾਅਦ ਉਹ ਆਪਣੇ ਹੀ ਭਰਾ ਦੇ ਲਈ ਅਜਿਹੀ ਸਜ਼ਾ ਚਾਹੁੰਦੇ ਨੇ ਤਾਂ ਕਿ ਅਜਿਹੀ ਘਿਨੌਣੀ ਵਾਰਦਾਤ ਨੂੰ ਹੋਰ ਕੋਈ ਕਦੇ ਅੰਜਾਮ ਨਾ ਦੇਵੇ।
ਬਣਦਾ ਹੀ ਨਹੀਂ ਆ, ਬਣਦਾ ਹੀ ਨਹੀਂ। ਜਦ ਤੱਕ ਸਾਨੂੰ ਕੋਈ ਨਹੀਂ ਦਿੰਦਾ ਇਨਸਾਫ, ਅਸੀਂ ਨਹੀਂ ਕਰਨਾ। ਭਾਵੇਂ ਪਿੰਡ ਵਾਲੇ ਜੋ ਮਰਜ਼ੀ ਕਰਨ, ਸਾਡੇ ਪੁੱਤ ਨੂੰ ਆਵੇ ਮਾਸੂਮ, ਅਸੀਂ ਨਹੀਂ ਕਰਨਾ। ਸੰਸਕਾਰ ਰੋਕੋ, ਕਰੋ ਸੰਸਕਾਰ। ਸਾਡੇ ਲਈ ਸਾਡੀ ਤੇ ਦੁਨੀਆ ਜਾਣਦੀ ਉਹਨੇ। ਅਸੀਂ ਨਹੀਂ ਕਰਨ ਦੇਣਾ, ਅਸੀਂ ਨਹੀਂ ਕਰਨ ਦੇਣਾ।
ਮੈਂ ਉਹਨੂੰ ਆਖੀ ਹੁੰਦੀ ਆ, ਮੈਂ ਆਖਣਾ ਨੀ ਤੇਰਾ ਵਸਾਹ ਖਾਈ ਨੀ, ਵਸਾਹ ਨਾ ਖਾਵੀਂ। ਜਦੋਂ ਲੈ ਕੇ ਜਾਂਦਾ ਆ, ਉਦੋਂ ਮੁੰਡਾ ਫੜ ਲਿਆ ਕਰੀਂ, ਮੈਨੂੰ ਪਤਾ ਨਹੀਂ ਪਰ ਉਹਨੇ ਕਰੂਗਾ। ਮੈਨੂੰ ਨਹੀਂ ਪਤਾ ਪਿਆ ਕਰਾਂ, ਲੈਣ ਵਾਲੇ ਨੂੰ ਕਹਿ ਦੇ ਵੀ ਇਹਨੂੰ ਨਾ ਦਵੇ ਕਿਤੇ, ਤੂੰ ਹੀ ਲੈ ਜਾਵੀਂ, ਤੂੰ ਹੀ, ਮੈਨੂੰ ਕੀ ਪਤਾ ਹੀ ਤੁਹਾਨੂੰ ਸੁੱਤਿਆਂ ਨੂੰ ਕਰ ਦੂਗਾ, ਤੈਨੂੰ ਹੀ ਕਰ ਦੂਗਾ। ਮੈਨੂੰ ਤਾਂ ਮੁੰਡੇ ਦਾ ਸੀ। ਮੈਂ
ਇਹ ਕਿਸੇ ਨੇ ਗੱਲ ਨਹੀਂ ਕਹੀ। ਆਓ, ਆਓ, ਨਾ ਕਰੋ, ਆਓ, ਮਾਤਾ ਕਹਿਰ ਹੋ ਗਿਆ, ਪਰਿਵਾਰ ਤੇ ਕਹਿਰ ਹੋ ਗਿਆ ਮਾਤਾ ਜੀ।
ਦੇਖੋ, ਬਲੱਡ ਆ, ਆਪਣੇ ਬਲੱਡ ਨੂੰ ਬਚਾਓ। ਸਾਡਾ ਬਲੱਡ ਖਤਮ ਹੋ ਗਿਆ, ਸਾਡਾ ਬਲੱਡ ਖਤਮ ਹੋ ਗਿਆ। ਸਾਡੇ ਬਲੱਡ ਨੂੰ ਇਨਸਾਫ ਚਾਹੀਦਾ, ਸਾਡੇ ਬਲੱਡ ਨੂੰ ਇਨਸਾਫ।
ਨਹੀਂ, ਨਹੀਂ, ਕੋਈ ਗੱਲ ਨਹੀਂ, ਸਾਰੇ ਇੱਥੇ ਕੋਈ ਗੱਲ ਨਹੀਂ।
ਸੰਸਕਾਰ ਕਰੋਗੇ ਜਾਂ ਨਹੀਂ?
ਹਜੇ ਡਿਸੀਜਨ ਲਵਾਂਗੇ।
ਜਾਏਗਾ ਜਾਂ ਨਹੀਂ?
ਨਹੀਂ, ਹੋਊਗਾ, ਹੋਊਗਾ।
ਉਹਨਾਂ ਦੇ ਪਰਿਵਾਰ, ਉਹਨਾਂ ਕੁੜੀ ਵਾਲੇ ਦੇ ਪਰਿਵਾਰ ਕਹਿ ਰਹੇ ਸੰਸਕਾਰ ਨਹੀਂ ਹੋਏਗਾ।
ਚਲੋ ਨਹੀਂ, ਇਹ ਰੱਖ ਲੈਣਗੇ, ਅਸੀਂ ਤਾਂ ਕਰਾਂਗੇ ਭੈਣ ਦਾ ਸਤਿਕਾਰ। ਇਹ ਰੱਖ ਲੈਣ।
ਇਹ ਲੈ ਜਾਣ ਫਿਰ।
ਅਸੀਂ ਰੱਖ, ਅਸੀਂ ਭੈਣ ਦਾ ਕਰਦੇ ਹਾਂ। ਇਹ ਤੁਸੀਂ ਰੱਖ ਲਓ, ਅਸੀਂ ਤਾਂ ਕਰਨ ਲੱਗੇ ਭੈਣ ਦਾ। ਨਹੀਂ, ਅਸੀਂ ਨਹੀਂ ਕਰ।
ਆਪਣੀ ਭੈਣ ਦਾ ਸੰਸਕਾਰ ਕਰਾਂਗੇ ਤੇ ਕੀ ਨਾਮ ਤੁਹਾਡੇ ਨਹੀਂ ਕਰਾਂਗੇ, ਤੁਹਾਡੀ ਸਿਸਟਰ ਦਾ ਨਹੀਂ ਸੰਸਕਾਰ ਕਰਾਂਗੇ, ਕਿੱਦਾਂ ਵੇਖਦੇ ਹੋ ਜੀ?
ਅਸੀਂ ਆਪਣਾ ਉਹਨਾਂ ਦੀ ਜੋ ਇੱਛਾ, ਪਰ ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚਾ, ਛੋਟਾ ਬੱਚਾ, ਉਹਦੇ ਨਾਲ ਨਜਾਇਜ਼ ਹੋਈ ਆ, ਅਸੀਂ ਉਹਦਾ ਪੂਰਾ ਇਨਸਾਫ ਲਵਾਂਗੇ। ਸਾਡੀ ਉਹ ਰਿਮਾਂਡ ਤੇ ਰਹਿੰਦਾ, ਉਹਨੂੰ ਪੁਲਿਸ ਜੁੱਤੀ ਫੇਰਦੀ, ਉਹ ਤੋਂ ਬਾਅਦ ਮੁਕੱਦਮਾ ਚੱਲਦਾ, ਸ਼ਾਇਦ ਅਸੀਂ ਸੰਸਕਾਰ ਹੋਣ ਦਿੰਦੇ। ਪਰ ਜਿਹੜਾ ਪੁਲਿਸ ਨੇ ਉਹਨੂੰ ਜੇਲੇ ਭੇਜ ਦਿੱਤਾ, ਜੇਲੇ ਕਾਹਦਾ ਭੇਜਤਾ ਉਹਨੂੰ? ਤੇ ਐਸ਼ ਤੇ ਭੇਜਤਾ। ਉਹ ਕੱਲ੍ਹ ਨੂੰ ਫੇਰ ਕਹੂਗਾ, ਮੈਨੂੰ ਘਬਰਾਹਟ ਹੁੰਦੀ, ਮੈਨੂੰ ਦੌਰਾ ਪੈ ਗਿਆ, ਮੈਨੂੰ ਹਸਪੀਟਲ ਲੈ ਜਾਓ। ਉਹ ਤਾਂ ਤੀਜੇ ਦਿਨ ਤੁਰਿਆ ਰਹੂਗਾ। ਉਹਦੇ ਲਈ ਤੇ ਐਸ਼ ਬਣ ਗਈ, ਉਹ ਤੇ ਏਸੀਆਂ 'ਚ ਰਹੂਗਾ। ਇਹਨਾਂ ਨੇ ਕੀ ਖੱਟ ਲਿਆ, ਇਹਨਾਂ ਨੇ ਕੀ ਜੀ ਲਿਆ?
ਠੀਕ।
ਜਦੋਂ ਥਾਣੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਕਿ ਉੱਥੇ ਵੀ ਬੜੇ ਅਰਮਾਨ ਨਾਲ ਖਲੋ ਕੇ ਕਹਿਣ ਡਿਆ ਸੀ ਕਿ ਮੈਂ ਕੀ ਕਰਦਾ, ਮੈਨੂੰ ਇਹ ਛੋਟਾ ਬੱਚਾ ਡੰਡੇ ਮਾਰਦਾ ਸੀ, ਉਹਦੇ ਵੱਲੋਂ ਕੋਈ ਪਛਤਾਵਾ ਨਹੀਂ।
ਤੁਸੀਂ ਇਹ ਦੱਸੋ, ਉਹ ਬੱਚਾ ਵੇਖੋ, ਉਹਦੀ ਡੈੱਡ ਬੋਡੀ ਵੇਖੋ, ਉਹ ਬੱਚਾ ਡੰਡਾ ਚੁੱਕ ਸਕਦਾ ਆ? ਜੇ ਤੁਹਾਡੇ ਘਰ, ਇੱਕ ਮਿੰਟ, ਪੱਤਰਕਾਰ ਹੋਣ ਦੇ ਨਾਤੇ ਨਹੀਂ, ਇਨਸਾਨੀਅਤ ਦੇ ਨਾਤੇ, ਤੁਹਾਡੇ ਘਰ ਛੋਟਾ ਬੱਚਾ ਹੋਊਗਾ, ਤੁਹਾਨੂੰ ਹੱਥ ਲਾ ਦੂਗਾ, ਕੀ ਗੱਲ, ਉਹ ਤੁਹਾਨੂੰ ਵੱਢ ਦੇਣ ਲੱਗਿਆ?
ਬਿਲਕੁਲ ਜੀ, ਅਸੀਂ ਤਾਂ ਖੁਦ ਕਿਹਾ ਵੀ ਉਹ ਤਾਂ ਰੱਬ
ਇਹ ਸ਼ਰਮ ਆਉਣ ਵਾਲੀ ਗੱਲ ਹੈ। ਦੂਸਰੀ ਗੱਲ ਵੇਖੋ, ਉਹਨੇ ਬਿਆਨ ਦਿੱਤਾ, ਮੇਰੇ ਬੱਚੇ ਨੂੰ ਮਾਰਿਆ। ਦੱਸੋ, ਰਿਪੋਰਟ ਲਿਆਓ, ਉਹ ਅਲਟਰਾਸਾਊਂਡ ਲਿਆਓ, ਇਹਦੇ ਬੱਚਾ ਹੋਇਆ ਕਿੱਦਣ ਸੀ?
ਚਾਚੇ ਭਤੀਜੇ ਦਾ ਤੇ ਵੈਸੇ ਪਿਆਰ ਬੜਾ ਹੁੰਦਾ ਬੱਚੇ ਦਾ।
ਪਿਆਰ ਸੀਗਾ ਨਾ, ਆ ਪਿਆਰ ਸੀ।
ਮਾਸੂਮ ਆ।
ਇਹ ਤਾਇਆ ਸੀ, ਚਾਚਾ ਨਹੀਂ, ਤਾਇਆ ਸੀ, ਵੱਡਾ ਸੀ ਤੇ ਪਿਓ ਦੀ ਜਗ੍ਹਾ ਸੀਗਾ।
ਪਤਾ ਤਾਂ ਸਹੀ, ਨਸ਼ਾ ਆਪ ਕਿਉਂ ਨਾ ਮਰਿਆ ਉਹ? ਜੇ ਨਸ਼ੇ 'ਚ ਹੀ ਆਪ ਮਰਦਾ, ਆਪਣੀ ਘਰ ਦੀ ਨੂੰ ਮਾਰਦਾ।
ਇਹ ਸਰਪੰਚ ਨੇ ਉਦੋਂ ਕਿਉਂ ਨਹੀਂ ਨਸ਼ਾ ਰੋਕਿਆ? ਇਹ ਸਰਪੰਚ ਦੀ ਸ਼ਹਿ ਨਾਲ ਨਸ਼ੇ ਵਿਕ ਰਹੇ ਆ ਫਿਰ। ਇਹ ਸਰਪੰਚ ਕਿਉਂ ਨਹੀਂ ਉਦੋਂ ਰੋਕਿਆ ਇਹਨੇ ਨਸ਼ੇ ਨੂੰ? ਇਹਨੇ ਸਰਪੰਚ ਨੇ ਕਿਉਂ ਇਹ ਸਭ ਕੁਝ ਹੋਣ ਦਿੱਤਾ? ਹੁਣ ਕਿਉਂ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ ਏ?
ਨਹੀਂ, ਹੁਣ ਸੰਸਕਾਰ ਕਰਾਇਆ ਜਾਏਗਾ?
ਨਹੀਂ, ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਨਹੀਂ ਕਰਵਾਉਂਦੇ।
ਉਹ ਕਹਿੰਦੇ ਕਿ ਨਾਮ ਅਸੀਂ ਆਪਣੀ ਭੈਣ ਦਾ ਸੰਸਕਾਰ ਕਰਾਂਗੇ।
ਕੌਣ ਕਹਿੰਦਾ?
ਸਰਪੰਚ ਸਾਹਿਬ।
ਕਿਹੜੀ ਭੈਣ ਦਾ?
ਉਹ ਬਜ਼ੁਰਗ ਜੀ।
ਕਰਾ ਲਓ, ਕਰਾ ਲਿਆ, ਉਹਨੂੰ ਕਹਿ ਆਪਣੀ ਭੈਣ ਦਾ ਸੰਸਕਾਰ ਕਰਵਾ ਲੈ। ਉਹਦੇ ਜੋ ਪਰਿਵਾਰ ਕਹਿ ਰਿਹਾ, ਉਹ ਕਰਾ ਦੋ।
ਠੀਕ।
ਬਚਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਉਹਨਾਂ ਨੂੰ ਇਹੀ ਕਾਰਨ ਕਿ ਜਿਹੜਾ ਆਪਣਾ ਸਕੀ ਮਾਂ ਨੂੰ ਨਹੀਂ ਬਖਸ਼ਦਾ, ਉਹ ਪਿੰਡ ਵਾਲਿਆਂ ਨੂੰ ਕੀ ਬਖਸ਼ੂਗਾ? ਬਖਸ਼ੂਗਾ? ਤੁਸੀਂ ਦੱਸੋ। ਉਹ ਪਿੰਡ ਵਾਲਿਆਂ ਨੂੰ ਬਖਸ਼ੂਗਾ? ਉਹ ਇਹੀ ਕਾਰਨ ਆ ਕਿ ਪਿੰਡ ਵਾਲੇ ਵੈਰ ਨਹੀਂ ਲੈਣਾ ਚਾਹੁੰਦੇ। ਇਹੀ ਕਾਰਨ ਹੈ ਕਿ ਪਿੰਡ ਵਾਲੇ ਵੈਰ ਨਹੀਂ ਲੈਣਾ ਚਾਹੁੰਦੇ, ਪਰ ਸਰਕਾਰ ਨੂੰ ਇਹ ਨਿਆਂ ਕਰਨਾ ਚਾਹੀਦਾ ਵਾ। ਸਰਕਾਰ ਤੇ ਨਿਆਂ ਕਰ ਸਕਦੀ ਹੈ ਨਾ, ਸਰਕਾਰ ਤੇ ਸਾਡੀ ਡਿਮਾਂਡ ਤੇ ਪੂਰੀ ਉਤਰ ਸਕਦੀ ਹੈ ਨਾ। ਸਰਕਾਰ ਨੂੰ ਫਿਰ ਤਾਂ ਸਰਕਾਰ ਤੇ ਅੱਗੇ ਹੀ ਵਿਸ਼ਵਾਸ ਨਹੀਂ ਦੁਨੀਆ ਨੂੰ, ਗਾਂਹ ਵੀ ਵਿਸ਼ਵਾਸ ਨਹੀਂ ਹੋਊਗਾ।
ਉਹਨੂੰ ਸੱਟ ਲਾਈ ਥੋੜੀ ਜਿਹੀ, ਬਾਕੀ ਮੈਨੂੰ ਨਹੀਂ ਪਤਾ ਜ਼ਿਆਦਾ।
ਸ਼ਰਮ ਨਹੀਂ ਆਈ? ਅਸੀਂ ਸੱਟ ਲਾਤੀ ਇੱਕ ਨਿੱਕੇ ਜਿਹੇ ਬੱਚੇ ਨੂੰ, ਰੱਬ ਦਾ ਪਿਆਰਾ 2.5 ਸਾਲ ਦਾ ਬੱਚਾ, ਉਸ ਨੂੰ ਮਾਰਤਾ।
ਮੇਰਾ ਵੀ ਬੱਚਾ ਮਾਰਿਆ ਸਰ ਜੀ।
ਹੈਂ?
ਬੱਚਾ ਮੇਰਾ ਵੀ ਮਰਿਆ ਪਹਿਲਾਂ ਸਰ ਜੀ।
ਤੁਹਾਡੇ ਹੱਥ ਦੀ
ਭਾਬੀ ਮਾਰਤੀ, ਮਾਂ ਮਾਰਤੀ।
ਹਾਂਜੀ, ਮਾਂ ਕੰਮ ਖਰਾਬ ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾ ਆਪਾਂ ਯਾਰ?
ਕੀ ਖਰਾਬ ਕਰਦੀ ਸੀ ਮਾਂ?
ਮਾਂ ਕੀ ਨੂੰ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂ ਹੀ ਮੈਂ ਕਰਦਾ ਰਿਹਾ, ਨਹੀਂ ਤੇ ਮੈਂ ਭਾਬੀ ਵੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਸੀ।
ਭਾਬੀ ਨੇ ਕੀ ਕੀਤਾ ਸੀ?
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ
ਨਾ, ਉਹ ਤੇ ਰੱਬ ਦਾ ਪਿਆਰਾ ਬੱਚਾ, ਰੱਬ ਦਾ
ਠੀਕ ਹੈ। ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਅਫਸੋਸ ਨਹੀਂ ਹੈਗਾ ਆਪਣੇ ਆਪ?
ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਹੈ?
ਹੈਗਾ।
ਹੈਗਾ।
ਸੰਸਕਾਰ ਰੋਕੋ, ਕਰੋ ਸੰਸਕਾਰ। ਸਾਡੇ ਲਈ, ਸਾਡੀ ਤੇ ਦੁਨੀਆ ਉਜਾੜਤੀ ਉਹਨੇ। ਅਸੀਂ ਨਹੀਂ ਕਰਨ ਦੇਣਾ, ਅਸੀਂ ਨਹੀਂ ਕਰਨ ਦੇਣਾ।
ਮੈਨੂੰ ਆਂਦੀ ਹੁੰਦੀ ਆ, ਮੈਂ ਆਖਣਾ ਨਹੀਂ ਤੇਰਾ ਵਿਸਾਹ ਖਾਈ ਦੀ ਵਿਸਾਹ ਨਾ ਖਾਵੀਂ। ਜਦੋਂ ਲੈ ਕੇ ਜਾਂਦਾ ਆ, ਉਦੋਂ ਮੁੰਡਾ ਫੜ ਲਿਆ ਕਰੀਂ, ਮੈਨੂੰ ਪਤਾ ਨਹੀਂ ਪਰ ਉਹ ਨਹੀਂ ਕਰੂਗਾ। ਮੈਨੂੰ ਨਹੀਂ ਪਤਾ ਪਿਆ ਕਰਾਂ, ਲੈਣ ਵਾਲੇ ਨੂੰ ਕਹਿ ਦੇ ਵੀ ਇਹਨੂੰ ਨਾ ਦਵੇ ਕਿਤੇ, ਤੂੰ ਹੀ ਲੈ ਜਾਵੀਂ, ਤੂੰ ਹੀ, ਮੈਨੂੰ ਕੀ ਪਤਾ ਸੀ ਤੁਹਾਨੂੰ ਸੁੱਤਿਆਂ ਨੂੰ ਕਰ ਦੂਗਾ, ਤੈਨੂੰ ਵੀ ਕਰ ਦੂਗਾ। ਮੈਨੂੰ ਤੇ ਮੁੰਡੇ ਦਾ ਸੀ ਮੈਂ
ਇਹ ਕਿਸੇ ਨੇ ਗੱਲ ਨਹੀਂ ਕਹੀ। ਆਓ, ਆਓ, ਨਾ ਜਾਓ, ਆਓ, ਆਓ। ਮਾਤਾ, ਕਹਿਰ ਹੋ ਗਿਆ, ਪਰਿਵਾਰ ਤੇ ਕਹਿਰ ਹੋ ਗਿਆ ਮਾਤਾ ਜੀ।
ਦੇਖੋ, ਬਲੱਡ ਆ, ਆਪਣੇ ਬਲੱਡ ਨੂੰ ਬਚਾਓ। ਸਾਡਾ ਬਲੱਡ ਖਤਮ ਹੋ ਗਿਆ, ਸਾਡਾ ਬਲੱਡ ਖਤਮ ਹੋ ਗਿਆ, ਸਾਡੇ ਬਲੱਡ ਨੂੰ ਇਨਸਾਫ ਚਾਹੀਦਾ, ਸਾਡੇ ਬਲੱਡ ਨੂੰ ਇਨਸਾਫ।
ਨਹੀਂ, ਨਹੀਂ, ਕੋਈ ਗੱਲ ਨਹੀਂ, ਸਾਰੇ ਇੱਥੇ ਕੋਈ ਗੱਲ ਨਹੀਂ।
ਸੰਸਕਾਰ ਕਰੋਗੇ ਜਾਂ ਨਹੀਂ?
ਹਜੇ ਡਿਸੀਜਨ ਲਵਾਂਗੇ।
ਜਾਏਗਾ ਜਾਂ ਨਹੀਂ?
ਨਹੀਂ, ਹੋਊਗਾ, ਹੋਊਗਾ।
ਉਹਨਾਂ ਦੇ ਪਰਿਵਾਰ, ਉਹਨਾਂ ਕੁੜੀ ਵਾਲੇ ਦੇ ਪਰਿਵਾਰ ਕਹਿ ਰਹੇ ਸੰਸਕਾਰ ਨਹੀਂ ਹੋਏਗਾ।
ਚਲੋ ਨਹੀਂ, ਇਹ ਰੱਖ ਲੈਣਗੇ, ਅਸੀਂ ਤੇ ਕਰਾਂਗੇ ਭੈਣ ਦਾ ਸਸਕਾਰ। ਇਹ ਰੱਖ ਲੈਣ। ਇਹ ਲੈ ਜਾਣ ਫਿਰ। ਅਸੀਂ ਰੱਖ ਲਈ ਭੈਣ ਦਾ ਕਰਦੇ।
ਸੰਸਕਾਰ ਨਹੀਂ ਹੁੰਦਾ ਵੀਰੇ।
ਇਹ ਤੁਸੀਂ ਰੱਖ ਲਓ, ਅਸੀਂ ਨਹੀਂ ਕਰਨ ਲੱਗੇ ਭੈਣ ਦਾ। ਨਹੀਂ, ਅਸੀਂ ਨਹੀਂ ਕਰਨ ਲੱਗੇ।
ਆਪਣੀ ਭੈਣ ਦਾ ਸੰਸਕਾਰ ਕਰਾਂਗੇ ਤੇ ਕੀ ਨਾਮ ਤੁਹਾਡੇ ਨਹੀਂ ਕਰਾਂਗੇ, ਤੁਹਾਡੀ ਸਿਸਟਰ ਦਾ ਨਹੀਂ ਸੰਸਕਾਰ ਕਰਾਂਗੇ, ਕਿੱਦਾਂ ਵੇਖਦੇ ਹੋ ਜੀ?
ਅਸੀਂ ਆਪਣਾ ਉਹਨਾਂ ਦੀ ਜੋ ਇੱਛਾ, ਪਰ ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚਾ, ਛੋਟਾ ਬੱਚਾ, ਉਹਦੇ ਨਾਲ ਨਜਾਇਜ਼ ਹੋਈ ਆ, ਅਸੀਂ ਉਹਦਾ ਪੂਰਾ ਇਨਸਾਫ ਲਵਾਂਗੇ। ਸਾਡੀ ਉਹ ਰਿਮਾਂਡ ਤੇ ਰਹਿੰਦਾ, ਉਹਨੂੰ ਪੁਲਿਸ ਜੁੱਤੀ ਫੇਰਦੀ, ਉਹ ਤੋਂ ਬਾਅਦ ਮੁਕੱਦਮਾ ਚੱਲਦਾ, ਸ਼ਾਇਦ ਅਸੀਂ ਸੰਸਕਾਰ ਹੋਣ ਦਿੰਦੇ। ਪਰ ਜਿਹੜਾ ਪੁਲਿਸ ਨੇ ਉਹਨੂੰ ਜੇਲੇ ਭੇਜ ਦਿੱਤਾ, ਜੇਲੇ ਕਾਹਦਾ ਭੇਜਤਾ ਉਹਨੂੰ? ਤੇ ਐਸ਼ ਤੇ ਭੇਜਤਾ। ਉਹ ਕੱਲ ਨੂੰ ਫੇਰ ਕਹੂਗਾ ਮੈਨੂੰ ਘਬਰਾਹਟ ਹੁੰਦੀ, ਮੈਨੂੰ ਦੌਰਾ ਪੈ ਗਿਆ, ਮੈਨੂੰ ਹਸਪੀਟਲ ਲੈ ਜਾਓ।